ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅਸੀਂ ਤੁਹਾਡੇ ਕੋਲੇ ਭਖਦੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਅਸੀਂ ਭਾਵੁਕ ਹੋ ਕੇ ਗਲਤ ਜਾਂ ਸੱਚ ਦਾ ਸਾਥ ਦੇਣ ਦੀ ਬਜਾਏ ਅਸੀਂ ਗਲਤ ਬੰਦਿਆਂ ਦਾ ਸਾਥ ਦੇ ਕੇ ਫੇਸਬੁੱਕ ਭਰ ਦਿੰਦੇ ਹਾਂ। ਕੁਝ ਮੁੱਦੇ ਅਮਰੀਕਾ ਵਿੱਚ ਹੋਏ ਤੇ ਸਾਰੀ ਪਟੀਸ਼ਨਾਂ ਪਾ ਅਸੀਂ ਉਹਨਾਂ ਦੀ ਸਪੋਰਟ ਤੇ ਖੜ ਗਏ। ਪਹਿਲਾ ਕੇਸ ਹਰਜਿੰਦਰ ਸਿੰਘ ਦਾ ਸੀ, ਜਿਸ ਨੇ ਗਲਤ ਜਗ੍ਹਾ ਤੇ ਯੂ ਟਰਨ ਲਿਆ, ਜਦੋਂ ਕਿ ਉੱਥੇ ਯੂ ਟਰਨ ਨਹੀਂ ਸੀ। ਉਹਦੇ ਵਿੱਚ ਗੱਡੀ ਵੱਜੀ ਤੇ ਤਿੰਨ ਬੰਦੇ ਮਾਰੇ ਗਏ ਤੇ ਕੋਈ ਵੀ ਉਹਦੇ ਚਿਹਰੇ ਤੇ ਸ਼ਿਕਨ ਜੋ ਵੀਡੀਓ ਤੇ ਨਹੀਂ ਆਈ, ਤੇ ਅਸੀਂ ਉਸ ਨੂੰ ਇੱਕ ਹੀਰੋ ਬਣਾ ਕੇ ਪੇਸ਼ ਕੀਤਾ ਵੀ ਇਹ ਤੋਂ ਗਲਤੀ ਹੋਈ ਹੈ।
ਮੈਨੂੰ ਇੱਕ ਆਫਿਸਰ ਆਇਆ, ਸਾਈਡ ਤੇ ਲੈ ਗਏ, ਉੱਥੇ ਟੇਬਲ ਤੇ ਇੱਕ ਦੋ ਚੇਅਰ ਸੀ, ਮੈਨੂੰ ਬਿਠਾਇਆ। ਮੈਨੂੰ ਕਹਿੰਦੇ ਪੇਪਰ ਤੇ ਸਾਈਨ ਕਰ ਦਿਓ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਤੁਸੀਂ ਮੈਨੂੰ ਅਰੈਸਟ ਕੀਤਾ?
ਗਲਤੀ ਉਹ ਹੁੰਦੀ ਹੈ ਜੋ ਕਿਸੇ ਰੈੱਡ ਲਾਈਟ ਤੇ ਜਾਂ ਕ੍ਰਾਸਵਾਕ ਤੇ ਨਹੀਂ ਰੁਕਣਾ।
ਕਹਿੰਦਾ ਹਾਂ। ਮੈਂ ਕਿਉਂ? ਤੇ ਅਰੈਸਟ ਕਰਕੇ ਮੈਨੂੰ ਤਿੰਨ ਪੁਲਿਸ ਵਾਲੇ ਸੀ ਜਿਹੜੇ ਆਈਸ ਵਾਲੇ, ਛੇਵੀਂ ਫਲੋਰ ਤੇ ਮੈਨੂੰ ਲੈ ਗਏ।
ਜਿੱਥੇ ਯੂ ਟਰਨ ਹੈ ਹੀ ਨਹੀਂ, ਉੱਥੇ ਯੂ ਟਰਨ ਘੁਮਾ ਕੇ ਗੱਡੀ ਪੂਰੀ ਰਾਈਟ ਮੋਸਟ ਲੇਨ 'ਚ ਜਾ ਕੇ ਲੈਫਟ ਮੁੜਨਾ, ਇਹ ਗਲਤੀ ਨਹੀਂ, ਇਹ ਜੁਰਮ ਹੈ ਔਰ ਸੰਗੀਨ ਜੁਰਮ ਹੈ, ਜਿਹਦੇ ਨਾਲ ਚਾਹੇ ਹਾਦਸਾ ਹੋਵੇ ਜਾਂ ਨਾ ਹੋਵੇ, ਪਰ ਹੋ ਸਕਦਾ ਕਿਸੇ ਦੀ ਜਾਨ ਜਾ ਸਕਦੀ ਹੈ।
ਉੱਥੇ ਮੈਨੂੰ ਜਾ ਕੇ ਫੋਟੋ ਲੈ ਕੇ ਇੱਕ ਕਮਰੇ 'ਚ ਬੰਦ ਕਰਤਾ। ਫਿਰ ਉਹ ਉੱਥੋਂ ਮੈਨੂੰ ਉਹਨਾਂ ਨੇ ਚੁੱਕਿਆ, ਜਾਰਜੀਆ ਲੈ ਗਏ।
ਅਸੀਂ ਉਹ ਤਿੰਨ ਬੰਦਿਆਂ ਬਾਰੇ ਨਹੀਂ ਸੋਚਦੇ ਜਿਹੜੇ ਮੌਕੇ ਤੇ ਮਾਰੇ ਗਏ, ਜਿਨ੍ਹਾਂ ਦੀ ਕੋਈ ਪੂਰਾ ਪਰਿਵਾਰ ਖਤਮ ਹੋ ਗਿਆ, ਬਾਡੀ ਲੈਣ ਕੋਈ ਨਹੀਂ ਆਇਆ ਕਈ ਦਿਨਾਂ ਤੱਕ, ਕਿਸੇ ਨੇ ਬਾਡੀ ਨਹੀਂ, ਅਲਟੀਮੇਟਲੀ ਸਰਕਾਰ ਨੇ ਬਾਡੀ ਕ੍ਰੀਮੇਟ ਕੀਤੀ।
ਜਾਰਜੀਆ ਤੋਂ ਮੈਨੂੰ ਇੱਧਰ ਮੂਵ ਕਰਤਾ। ਹਾਲਾਤ ਤਾਂ ਸਾਰੇ ਹੀ ਖਰਾਬ ਸੀ। ਬੈੱਡ ਤੇ ਲੇਟ ਜਾਣਾ ਤੇ ਉੱਠਿਆ ਨਹੀਂ ਸੀ ਜਾਂਦਾ।
ਸਾਨੂੰ ਕੋਈ ਅਫਸੋਸ ਨਹੀਂ ਉਹਨਾਂ ਦਾ।
ਰਾਤ ਨੂੰ ਠੰਡ ਇੰਨੀ ਲੱਗਦੀ ਸੀ, ਪਤਲੀਆਂ ਜਿਹੀਆਂ ਦੋ ਚਾਦਰਾਂ ਸੀ,
ਸਾਨੂੰ ਇੱਕ ਬੰਦਾ ਜੋ ਇਲੀਗਲੀ ਗਿਆ ਹੈ ਉੱਥੇ, ਹੁੱਕ ਐਂਡ ਕਰੁੱਕ ਉਹਨੇ ਡਰਾਈਵਿੰਗ ਲਾਇਸੈਂਸ ਲੈ ਲਿਆ ਤੇ ਹਜ਼ਾਰਾਂ ਲੋਕਾਂ ਦੀ ਰੋਜੀ ਰੋਟੀ ਤੇ ਸੱਟ ਮਾਰੀ ਹੈ ਇਹਨਾਂ ਬੰਦਿਆਂ ਨੇ, ਕਿਉਂਕਿ ਉਹ ਜਿਹੜੇ ਟਰੱਕ ਡਰਾਈਵਰ ਸੀ, ਹੁਣ ਸਭ ਨੂੰ ਲਾਹ ਕੇ ਅੰਗਰੇਜ਼ੀ ਦਾ ਵੀ ਟੈਸਟ ਹੁੰਦਾ, ਰੋਡ ਸਾਈਨ ਦਾ ਵੀ ਟੈਸਟ ਹੁੰਦਾ।
ਲੜਕੀਆਂ ਵੀ ਹੈਗੀਆਂ ਸੀ, ਸਾਰੇ ਮੈਨੂੰ ਉੱਥੇ ਦਾਦੀ ਕਹਿੰਦੀਆਂ ਸੀ ਵਿਚਾਰੀਆਂ। ਉਹਨਾਂ ਆਪਣਾ ਮੈਨੂੰ ਚਾਦਰ ਲੈ ਕੇ ਮੇਰੇ ਰਾਤ ਨੂੰ ਸੁੱਤੀ ਪਈ ਦੇ ਉੱਤੇ ਪਾ ਕੇ ਜਾਂਦੀਆਂ ਹੁੰਦੀਆਂ ਪਾਣੀ ਗਰਮ ਕਰਕੇ ਬੋਤਲ ਦੇ ਵਿੱਚ ਉਹ ਮੇਰੇ ਪੈਰਾਂ 'ਚ ਰੱਖ ਕੇ ਜਾਣੀਆਂ ਵੀ ਦਾਦੀ ਨੂੰ ਠੰਡ ਲੱਗ ਜਾਏ।
ਇਸ ਬੰਦੇ ਤੋਂ ਤਾਂ ਰੋਡ ਸਾਈਨ ਨਹੀਂ ਪੜ੍ਹੇ ਗਏ, ਤੇ ਫਿਰ ਅਸੀਂ ਇਹਨਾਂ ਦੀ ਸਪੋਰਟ 'ਚ ਪਟੀਸ਼ਨਾਂ ਪਾਉਂਦੇ ਹਾਂ।
ਸਵੇਰੇ ਮੈਨੂੰ ਪੁੱਛਣਾ, ਉਠਾਉਣਾ, ਦਾਦੀ ਇਸ਼ਾਰੇ ਨਾਲ ਕਰ ਦੇਣਾ ਵੀ ਤੂੰ ਖਾਧਾ ਕੁਛ?
ਉਹ ਕੀ ਫਰਕ ਪੈਂਦਾ ਸਾਡੀਆਂ ਪਟੀਸ਼ਨਾਂ ਦਾ? ਕੋਈ ਫਰਕ ਪੈਂਦਾ? ਅਸੀਂ USA ਦੇ ਕਾਨੂੰਨ ਨੂੰ ਕੀ ਇੰਡੀਆ 'ਚੋਂ ਫੇਸਬੁੱਕ ਤੇ ਪਟੀਸ਼ਨਾਂ ਪਾ ਕੇ ਚੇਂਜ ਕਰ ਸਕਦੇ ਹਾਂ?
ਫਿਰ ਬਾਅਦ ਦੇ ਵਿੱਚ ਮੈਨੂੰ ਜਦੋਂ ਇੱਥੇ ਲੈ ਆਇਆ ਜਾਰਜੀਆ, ਇੱਥੇ ਤੇ 2 ਦਿਨ ਮੈਂ ਬਹੁਤ ਬੁਰੀ ਹਾਲਤ ਕੱਟੀ।
ਨਹੀਂ ਕਰ ਸਕਦੇ। ਬਲਕਿ ਇਹਦੇ ਨਾਲ ਅਸੀਂ ਇੱਕ ਅੱਗ ਲਾਉਂਦੇ ਹਾਂ ਦੂਜੀ ਕਮਿਊਨਿਟੀ 'ਚ, ਜਿਹੜੇ ਇਸ ਲੈਂਗੁਏਜ ਨੂੰ ਜਾਂ ਵੀਡੀਓ ਨੂੰ ਸਮਝਦੇ ਨੇ ਕਿ ਦੇਖੋ ਯਾਰ, ਇਹ ਗਲਤ ਬੰਦੇ ਦੀ ਸਪੋਰਟ ਕਰਦੇ ਨੇ, ਆਪਾਂ ਵੀ ਦੂਜੇ ਪਾਸੇ ਖੜੇ ਹੋਈਏ।
ਇੱਥੇ ਤੇ ਨਾ ਲੇਟ ਸਕੀ ਹਾਂ ਤੇ ਨਾ ਮੈਂ ਬੈਠ ਸਕੀ ਤੇ ਨਾ ਖਾਣੇ ਖਾਣਾ ਚਿਪਸ ਤੇ ਦੋ।
ਦੂਜੇ ਪਾਸੇ ਮੋਰਚਾ ਖੜਾ ਹੋ ਜਾਂਦਾ ਹੈ, result ਸਖਤ ਸਜ਼ਾ ਹੁੰਦੀ ਹੈ ਤੇ ਬਾਕੀ ਜਿਹੜੇ ਹੋਰ ਨੇ ਉਹ ਵੀ ਮੰਨ ਜਾਂਦੇ।
Now take a look. This is exclusive dash cam video that is now the subject of several law enforcement investigations.
ਦੂਜਾ case Sarabjit Kaur the ਪਾਇਆ, ਜੇ ਨਾਂ ਉਹਨੇ ਦੋ ਰੱਖੇ ਨੇ, ਉਹ 73 ਸਾਲ ਦੀ ਲੇਡੀ ਨੂੰ deport ਕਰਤਾ।
Shows the moment a red semi-truck plowed into a number of vehicles on the westbound 10 freeway in Ontario just after 1 p.m.
ਬਈ ਹੋਰ ਕੀ ਕਰਨ?
yesterday. The CHP told the LA Times the driver of this big rig is a 21-year-old man who is now under arrest on suspicion of driving under the influence of drugs.
illegally ਤੁਸੀਂ ਗਏ ਹੋ। ਇਹ ਉਹ ਲੋਕ ਨੇ ਜਿਨ੍ਹਾਂ ਨੇ ਦੇਸ਼ ਦੇ ਨਾਲ ਨਾਲ ਆਪਦੇ ਰਿਸ਼ਤੇ ਵੀ ਤਾਰ-ਤਾਰ ਕੀਤੇ ਨੇ। ਉਹ ਆਪਦੀ ਹੀ ਕੁੜੀ ਦੇ ਘਰ ਵਿੱਚ, ਸਕੀ ਕੁੜੀ ਦੇ ਘਰ ਵਿੱਚ ਸੱਸ ਬਣ ਕੇ ਰਹਿੰਦੀ ਰਹੀ, ਆਪਦੀ ਸੱਸ ਦੇ passport ਤੇ ਰਹਿੰਦੀ ਰਹੀ।
A total of four semis were involved and also four passenger vehicles, one of them exploding in flames. Three people were killed and four others were taken to local hospitals.
ਔਰ ਜਦੋਂ ਫੜੀ ਗਈ ਤੇ ਕਿਉਂਕਿ ਉਹਦੇ ਕੋਲ ਫਿੰਗਰਪ੍ਰਿੰਟ ਹੋਣੇ ਨੇ, ਫੜੀ ਨਹੀਂ ਗਈ ਤੇ ਉਹਦੀ Deportation ਦਾ ਆਰਡਰ ਹੋਏ ਨੂੰ 10-11 ਸਾਲ ਹੋ ਗਏ ਨੇ ਔਰ ਤੁਸੀਂ ਉਹ ਡਿਪੋਰਟ ਨਹੀਂ ਹੋਈ, ਫਿਰ ਵੀ ਉਹ ਉੱਥੇ ਲੁਕੀ ਰਹੀ।
This horrific crash happened just east of the 15 freeway and shut down all westbound lanes for more than 12 hours. Thousands of drivers were trapped in the gridlock just as the evening commute was getting underway.
ਤੇ ਫਿਰ ਉੱਥੇ ਦਾ ਕਾਨੂੰਨ ਕੀ ਕਰੇ? ਫਿਰ ਲੋਕ ਕਹਿੰਦੇ ਨੇ ਵੀ ਜੇ ਉਹਨੂੰ ਹੱਥ ਕੜੀਆਂ ਕਿਉਂ ਲਾਉਂਦੇ ਨੇ?
It also happened near the Ontario airport, so the crash likely delayed people that were trying to get to their flights.
ਉਹ ਭਾਈ ਉਹਨਾਂ ਦਾ ਕਾਨੂੰਨ ਹੈ ਯਾਰ, ਤੁਸੀਂ ਉਹਨਾਂ ਦਾ ਕਾਨੂੰਨ ਜਾ ਕੇ ਉੱਥੇ ਜਾ K ਤੋੜੋਗੇ ਤੇ ਉਹ ਫਿਰ ਆਪਦੇ ਕਾਨੂੰਨ ਦੇ ਹਿਸਾਬ ਨਾਲ ਚੱਲਣਗੇ। ਮੰਨ ਲਓ ਉਹਨੂੰ ਜਹਾਜ਼ ਚੜਾ ਦੇਣ, ਜਹਾਜ਼ 'ਚੋਂ ਕਿਸੇ ਦੇ ਹੋਰ ਥੱਪੜ ਮਾਰੇ, ਦੋ ਮਾਰੇ, ਕੁਛ ਹੰਗਾਮਾ ਕਰੇ ਔਰ ਉਹ ਤੇ ਇੱਕ ਕੇਸ ਹੋਰ ਦਰਜ ਹੋ ਜੇ, ਉਹਨੂੰ ਉੱਥੇ ਲਾਹ ਲਿਆ ਜਾਵੇ।
ਸਾਨੂੰ ਇਹ ਗੱਲ ਕਿਉਂ ਨਹੀਂ ਸਮਝ ਆਉਂਦੀ ਵੀ ਸਾਡਾ ਮੁਲਕ ਚੰਗਾ ਹੈ, ਉਹ ਇਹਨਾਂ ਬੰਦਿਆਂ ਨੂੰ ਵਾਪਸ ਲੈ ਰਿਹਾ ਇੱਜ਼ਤ ਮਾਨ ਨਾਲ। ਅੱਜ ਬਥੇਰੇ ਮੁਲਕ ਨੇ ਜੋ ਆਪਦੇ ਬੰਦਿਆਂ ਨੂੰ ਲੈਣ ਤੋਂ ਨਾ ਕਰ ਦਿੱਤੀ ਹੈ ਜਿਨ੍ਹਾਂ ਨੇ ਕਿ ਅਸੀਂ ਨਹੀਂ ਜਾਣਦੇ ਕੌਣ ਨੇ, ਔਰ ਉਹਨਾਂ ਦਾ ਕੀ ਹਸ਼ਰ ਹੁੰਦਾ? ਉਹਨਾਂ ਨੂੰ ਐਲ ਸਲਵਾਡੋਰ ਦੀ ਜੇਲ੍ਹ 'ਚ ਭੇਜ ਰਿਹਾ ਟਰੰਪ, ਔਰ ਉੱਥੇ ਵਾਪਸ ਕਿਸੇ ਨੇ ਉਹਦੀ ਸ਼ਕਲ ਨਹੀਂ ਦੇਖਣੀ। ਤੇ ਸਾਨੂੰ ਧੰਨਵਾਦੀ ਹੋਣਾ ਚਾਹੀਦਾ ਕਿ ਸਾਡੀ ਸਰਕਾਰ ਉਹਨਾਂ ਨੂੰ ਵਾਪਸ ਲੈਣ ਨੂੰ ਤਿਆਰ ਹੈ। ਹੁਣ ਜਦੋਂ ਉਹ ਰੌਲਾ ਪਾਉਂਦੇ ਨੇ ਵੀ ਅਸੀਂ ਐਮਬੈਸੀ ਗਏ ਤੇ ਐਮਬੈਸੀ ਨੇ ਸਾਨੂੰ ਵਾਪਸ ਟਰੈਵਲ ਡਾਕੂਮੈਂਟ ਨਹੀਂ ਦਿੰਦੇ।
ਮੈਨੂੰ ਇੱਕ ਆਫੀਸਰ ਆਇਆ, ਸਾਈਡ ਤੇ ਲੈ ਕੇ, ਉੱਥੇ ਟੇਬਲ ਤੇ ਇੱਕ ਦੋ ਚੇਅਰ ਸੀ, ਮੈਨੂੰ ਬਿਠਾਇਆ।
ਐਮਬੈਸੀ ਨੇ ਇੱਕੋ ਕੁਐਸਚਨ ਪੁੱਛਿਆ ਵੀ ਤੁਸੀਂ ਪ੍ਰੂਵ ਕਰੋ ਤੁਸੀਂ ਇੰਡੀਅਨ ਹੈ, ਤੁਸੀਂ ਤਾਂ ਆਪਦੇ ਸਾਰੇ ਪਾਸਪੋਰਟ ਜੋ ਆਧਾਰ ਕਾਰਡ ਸਭ ਪਾੜ ਕੇ ਸੁੱਟਤੇ, ਤੇ ਕਿੱਦਾਂ ਪ੍ਰੂਵ ਕਰੋਗੇ?
ਮੈਨੂੰ ਕਹਿੰਦੇ ਪੇਪਰ ਤੇ ਸਾਈਨ ਕਰ ਦਿਓ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਤੁਸੀਂ ਮੈਨੂੰ ਅਰੈਸਟ ਕੀਤਾ?
ਇਹਨਾਂ ਕੰਟਰੀਆਂ ਨੇ 'ਚ ਜਾ ਕੇ ਇਹਨਾਂ ਲੋਕਾਂ ਨੇ ਸਾਡੇ ਮੁਲਕ ਨੂੰ ਗਾਲਾਂ ਕੱਢੀਆਂ ਨੇ, ਫੋਟੋਆਂ ਖਿਚਾਈਆਂ ਨੇ ਕਿ ਉੱਥੇ ਸਾਨੂੰ ਖਤਰਾ ਹੈ।
ਕਹਿੰਦਾ ਹਾਂ। ਮੈਂ ਕਿਉਂ? ਤੇ ਅਰੈਸਟ ਕਰਕੇ ਮੈਨੂੰ ਤਿੰਨ ਪੁਲਿਸ ਵਾਲੇ ਸੀ ਜਿਹੜੇ ਆਈਸ ਵਾਲੇ, ਛੇਵੀਂ ਫਲੋਰ ਤੇ ਮੈਨੂੰ ਲੈ ਗਏ।
ਕੀ ਖਤਰਾ ਸੀ? ਕੋਈ ਖਤਰਾ ਨਹੀਂ। ਹੁਣ ਕੀ ਖਤਰਾ? ਹੁਣ ਕਿਸੇ ਨੇ ਤੇ ਕੁਝ ਨਹੀਂ ਕਿਹਾ।
ਉੱਥੇ ਮੈਨੂੰ ਜਾ ਕੇ ਫੋਟੋ ਲੈ ਕੇ ਇੱਕ ਕਮਰੇ 'ਚ ਬੰਦ ਕਰ
ਔਰ ਆ ਕੇ ਕਹਿੰਦੇ ਨੇ ਸਾਡੇ ਕੋਲੇ ਘਰ ਨਹੀਂ। ਉਹ ਬੀਬਾ ਜਿਹੜੀ 30 ਸਾਲ ਤੂੰ ਜਿਨ੍ਹਾਂ ਦੇ ਘਰੇ ਭਾਂਡੇ ਮਾਂਜੇ ਨੇ, ਰੋਟੀਆਂ ਪਕਾਈਆਂ ਨੇ, ਕੀ ਤੈਨੂੰ ਉਹ ਇੰਡੀਆ 'ਚ ਘਰ ਨਹੀਂ ਲੈ ਕੇ ਦੇ ਸਕਦੇ?
ਫਿਰ ਉਹ ਉੱਥੋਂ ਮੈਨੂੰ ਉਹਨਾਂ ਨੇ ਚੁੱਕਿਆ, ਜਾਰਜੀਆ ਲੈ ਗਏ।
ਯਾਰ ਕੀ ਗੱਲਾਂ ਕਰਦੇ ਹੋ ਤੁਸੀਂ?
ਜਾਰਜੀਆ ਤੋਂ ਮੈਨੂੰ ਇੱਧਰ ਮੂਵ ਕਰਤਾ।
ਤੁਸੀਂ ਸਾਡੇ ਮੁਲਕ ਨੂੰ, ਪੰਜਾਬ ਨੂੰ ਉੱਥੇ ਜਾ ਕੇ ਬਦਨਾਮ ਕਰਦੇ ਹੋ, ਗਾਲਾਂ ਕੱਢਦੇ ਹੋ, ਸਾਨੂੰ ਖਤਰਾ ਹੈ, ਸਾਡੀ ਪੁਲਿਸ ਸਾਡੇ ਪਿੱਛੇ ਪਈ ਹੈ ਜਾਂ ਫਰਜ਼ੀ ਚਿੱਠੀਆਂ ਲਾਉਂਦੇ ਹੋ, ਤੇ ਫਿਰ ਜਦੋਂ ਤੁਹਾਨੂੰ ਵਾਪਸ ਆ ਜਾਣਾ ਪੈਂਦਾ, ਉੱਥੇ ਝੱਲਿਆ ਨਹੀਂ ਜਾਂਦਾ, ਤੇ ਫਿਰ ਤੁਹਾਨੂੰ ਮੁਲਕ ਯਾਦ ਆਉਂਦਾ, ਫਿਰ ਤੁਸੀਂ ਕਹਿੰਦੇ ਮੁਲਕ ਤੁਹਾਡੀ ਮਦਦ ਤੇ ਖੜੇ।
ਹਾਲਾਤ ਤੇ ਸਾਰੇ ਹੀ ਖਰਾਬ ਸੀ ਬੇਟੇ। ਬੈੱਡ ਤੇ ਲੇਟ ਜਾਣਾ ਤੇ ਉੱਠਿਆ ਨਹੀਂ ਸੀ ਜਾਂਦਾ। ਰਾਤ ਨੂੰ ਠੰਡ ਇੰਨੀ ਲੱਗਦੀ ਸੀ, ਪਤਲੀਆਂ ਜਿਹੀਆਂ ਦੋ ਚਾਦਰਾਂ ਸੀ। ਲੜਕੀਆਂ ਵੀ ਹੈਗੀਆਂ ਸੀ, ਸਾਰੇ ਮੈਨੂੰ ਉੱਥੇ ਦਾਦੀ ਕਹਿੰਦੀਆਂ ਸੀ ਵਿਚਾਰੀਆਂ। ਉਹਨਾਂ ਆਪਣਾ ਮੈਨੂੰ ਚੱਦਰ ਲੈ ਕੇ ਮੇਰੇ ਰਾਤ ਨੂੰ ਸੁੱਤੀ ਪਈ ਦੇ ਉੱਤੇ ਪਾ ਕੇ ਜਾਂਦੀਆਂ ਹੁੰਦੀਆਂ ਸੀ।
ਤੀਜਾ ਜੋ ਹੁਣ Jashanpreet ਦਾ ਕੇਸ ਹੋਇਆ, ਹਾਲਾਂਕਿ ਮੈਂ ਨਹੀਂ ਕਹੂੰਗਾ ਵੀ ਉਹਨੇ ਨਸ਼ਾ ਕੀਤਾ ਸੀ, ਕਿਉਂਕਿ ਮੇਰੇ ਕੋਲ ਹਜੇ ਤੱਕ ਕੋਈ ਸਬੂਤ ਜਾਂ ਮੈਡੀਕਲ ਦੀ ਇੱਦਾਂ ਦੀ ਕੋਈ ਰਿਪੋਰਟ ਨਹੀਂ ਹੈ ਜਿਸ ਤੇ ਮੈਂ ਇਹ ਕਹਿ ਸਕਾਂ, ਦਾਅਵੇ ਨਾਲ ਕਹਿ ਸਕਾਂ।
ਪਾਣੀ ਗਰਮ ਕਰਕੇ ਬੋਤਲ ਦੇ ਵਿੱਚ ਉਹ ਮੇਰੇ ਪੈਰਾਂ 'ਚ ਰੱਖ ਕੇ ਜਾਣੀਆਂ ਵੀ ਦਾਦੀ ਨੂੰ ਠੰਡ ਲੱਗਦੀ। ਸਵੇਰੇ ਮੈਨੂੰ ਪੁੱਛਣਾ, ਉਠਾਉਣਾ, ਦਾਦੀ ਇਸ਼ਾਰੇ ਨਾਲ ਕਰ ਦੇਣਾ ਵੀ ਤੂੰ ਖਾਧਾ ਕੁਛ?
ਪਰ ਉਹਨੇ 7 ਗੱਡੀਆਂ ਦੇ ਪਰਖੱਚੇ ਉਡਾਤੇ।
ਫਿਰ ਬਾਅਦ ਦੇ ਵਿੱਚ ਮੈਨੂੰ ਜਦੋਂ ਇੱਥੇ ਲੈ ਆਇਆ ਜਾਰਜੀਆ, ਇੱਥੇ ਤੇ 2 ਦਿਨ ਮੈਂ ਬਹੁਤ ਬੁਰੀ ਹਾਲਤ।
ਪਹਿਲੀ ਵਾਰ 'ਚ ਦੇਖਣ ਦੇ ਵੀਡੀਓ ਇਦਾਂ ਲੱਗਦਾ ਜਿੱਦਾਂ AI ਨਾਲ ਬਣਾਏ ਹੋਵੇ, ਜਿੱਦਾਂ ਫਿਲਮਾਂ 'ਚ ਗੱਡੀਆਂ ਉੜਦੀਆਂ ਨੇ, ਇਸ ਤਰ੍ਹਾਂ ਗੱਡੀਆਂ ਉੜਦੀਆਂ ਦਿਸੀਆਂ ਨੇ, ਪਰ ਇਹ ਐਕਚੁਅਲ ਸੀ।
ਇੱਥੇ ਤੇ ਨਾ ਲੇਟ ਸਕੀ ਹਾਂ ਤੇ ਨਾ ਮੈਂ ਬੈਠ ਸਕੀ ਤੇ ਨਾ ਖਾਣੇ ਨੂੰ।
ਅੱਗੇ ਟਰੱਕ ਖਲੋਤਾ ਸੀ ਜਾਂ ਸਲੋ ਸੀ ਤੇ ਪਿੱਛੋਂ ਇਹ ਤੇਜ਼ ਆਇਆ।
ਖਾਣਾ ਵੀ ਚਿਪਸ ਤੇ ਦੋ
ਕਈ ਲੋਕਾਂ ਦਾ ਤਰਕ ਹੈ ਜੀ ਉਹ ਤੋਂ ਗਲਤੀ ਹੋ ਗਈ, ਉਹਦਾ ਬ੍ਰੇਕ fail ਹੋ ਗਏ।
Now take a look. This is exclusive dash cam video that is now the subject of several law enforcement investigations.
ਉਹ ਬ੍ਰੇਕ fail ਹੋਏ ਕਾਕਾ, ਸਟੀਅਰਿੰਗ ਤਾਂ ਨਹੀਂ fail ਹੋਇਆ।
Shows the moment a red semi-truck plowed into a number of vehicles on the westbound 10 freeway in Ontario just after 1 p.m.
left right ਦਾ ਮੋੜ ਹੀ ਸਕਦਾ ਸੀ ਕਿਸੇ ਪਾਸੇ, ਬਾਅਦ ਵਿੱਚ ਤਾਂ ਟਰੱਕ ਵੱਜ ਕੇ ਪਾਸੇ ਵੱਜਿਆ ਹੀ ਹੈ, ਪਹਿਲਾਂ ਹੀ ਮੋੜ ਸਕਦਾ ਸੀ ਜੇ ਬ੍ਰੇਕ ਫੇਲ ਹੋਏ।
yesterday.
ਇੱਕ ਗੱਲ ਯਕੀਨੀ ਆ, ਉਹਦਾ driving 'ਚ ਧਿਆਨ ਨਹੀਂ ਸੀ।
The CHP told the LA Times the driver of this big rig is a 21-year-old man who is now under arrest on suspicion of driving under the influence of drugs.
ਨਵਾਂ ਨਵਾਂ ਗਿਆ ਸੀ, illegal ਗਿਆ ਸੀ, ਤੇ ਚਿੱਠੀ ਵੀ ਕਿਹਦੀ ਲੈ ਕੇ ਗਿਆ ਸੀ ਇਹ ਵੀ ਜ਼ਾਹਿਰ ਹੋ ਗਿਆ। ਤੇ ਇਹ ਜਿਹੜੇ ਚਿੱਠੀਆਂ ਦੇਣ ਵਾਲੇ ਨੇ, ਇਹਨਾਂ ਨੇ ਸਾਡੇ ਯੂਥ ਨੂੰ ਮਰਵਾਇਆ।
A total of 4 semis were involved and also 4 passenger vehicles, one of them exploding in flames.
ਹਜ਼ਾਰਾਂ ਲੋਕ ਰਸਤਿਆਂ 'ਚ ਮਾਰੇ ਗਏ, ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਤੇ ਅਸੀਂ ਭਾਵੁਕ ਹੋ ਕੇ ਕਹਿ ਰਹੇ ਹਾਂ ਇਹ ਲੋਕ ਨੁਕਸਾਨ ਕਿੱਡਾ ਵੱਡਾ ਕਰ ਰਹੇ ਨੇ।
3 people were killed and 4 others were taken to local hospitals. This horrific crash happened just east of the 15 freeway and shut down all westbound lanes for more than 12 hours.
ਇਹ ਦੇਖੋ ਤੁਸੀਂ ਅੱਜ ਕੀ ਅਜਿਹੇ incidents Punjab 'ਚ ਹੋਣ, ਕੋਈ ਪ੍ਰਵਾਸੀ ਜਾਂ ਕੋਈ ਹੋਰ ਇਸ ਤਰ੍ਹਾਂ ਬੰਦੇ ਮਾਰਦੇ, ਅਸੀਂ ਕੀ ਉਹਦੇ ਵਾਸਤੇ ਮਾਫੀ ਮੰਗਾਂਗੇ ਜਾਂ ਸਜ਼ਾ ਮੰਗਾਂਗੇ ਜਾਂ ਇਨਸਾਫ ਦਵਾਵਾਂਗੇ ਲੋਕਲ ਬੰਦਿਆਂ ਬਾਰੇ?
Thousands of drivers were trapped in the gridlock just as the evening commute was getting underway. It also happened near the Ontario airport.
ਸਾਨੂੰ ਹੈਰਾਨੀ ਹੁੰਦੀ ਹੈ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਮਾਫ ਕਰ ਦਿਓ, ਗਲਤੀ ਹੋ ਗਈ, ਤੇ ਇਦਾਂ ਦੀਆਂ ਗਲਤੀਆਂ ਅਸੀਂ ਪੰਜਾਬ 'ਚ ਮਾਫ ਕਰੀ ਜਾਂਦੇ ਆ।
The crash likely delayed people that were trying to get to their flights.
ਅੱਜ ਸੜਕਾਂ ਤੇ ਕਾਨੂੰਨ ਹੈ ਨਹੀਂ। ਇੱਕ ਬੰਦੇ ਨੇ ਉਹ ਮਾੜੀ ਜਿਹੀ ਗੱਲ ਤੇ ਓਵਰਟੇਕਿੰਗ ਤੇ ਚੱਕਰ, ਕੈਬ ਜਾਂ ਡਰਾਈਵਰ ਸੀ, ਉਹਨੇ ਰੋਡਵੇਜ ਦਾ ਬੰਦਾ ਮਾਰਤਾ ਰਾਡ 'ਚ ਮਾਰ ਕੇ। ਇਹ ਤੇ ਸਾਡਾ ਡਿਸਿਪਲਿਨ ਹੈ, ਸਾਡੇ 'ਚ ਪੇਸ਼ੈਂਸ ਹੀ ਹੈ ਨਹੀਂ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਅਸੀਂ ਉੱਥੇ ਵੀ ਲੈ ਜਾਈਏ, ਉੱਥੇ ਵੀ ਇਦਾਂ ਦੀਆਂ ਚੀਜ਼ਾਂ ਕਰੀਏ, ਤੇ ਫਿਰ ਅਸੀਂ ਕਹੀਏ ਵੀ ਇਹ ਸਾਡਾ ਬੰਦਾ ਗਲਤ ਹੋ ਹੀ ਨਹੀਂ ਸਕਦਾ।
ਦੋਸਤੋ, ਮਦਦ ਕਰੋ ਸਹੀ ਬੰਦੇ ਦੀ ਜਿਹਤੇ ਮੁਸੀਬਤ ਹੈ।
ਮੈਨੂੰ ਇੱਕ ਆਫੀਸਰ ਆਇਆ, ਸਾਈਡ ਤੇ ਲੈ ਕੇ, ਉੱਥੇ ਟੇਬਲ ਦੇ ਉੱਤੇ ਦੋ ਚੇਅਰ ਸੀ, ਮੈਨੂੰ ਬਿਠਾਇਆ।
ਜਦੋਂ ਆਪਾਂ ਹਰ ਕਿਸੇ ਪੰਜਾਬੀ ਦੀ ਮਦਦ ਤੇ, ਚਾਹੇ ਉਹ ਗਲਤ ਹੋਵੇ, ਖੜ ਜਾਂਦੇ ਆ, ਫੇਸਬੁੱਕ ਵਾਲੀ ਕਰ ਦਿੰਦੇ ਆ, ਤੇ ਸਾਡੀਆਂ ਜਿਹੜੀਆਂ ਮਦਦ ਦੀਆਂ ਗੁਹਾਰਾਂ ਨੇ ਉਹ ਫਿੱਕੀਆਂ ਪੈ ਜਾਂਦੀਆਂ ਨੇ।
ਮੈਨੂੰ ਕਹਿੰਦਾ, ਪੇਪਰ ਤੇ ਸਾਈਨ ਕਰ ਦਿਓ।
ਇਸ ਕਰਕੇ ਗਲਤ ਨੂੰ ਗਲਤ ਕਹਿਣਾ ਸਿੱਖੋ।
ਫਿਰ ਮੈਂ ਉਹਨੂੰ ਪੁੱਛਿਆ, ਮੈਂ ਤੁਸੀਂ ਮੈਨੂੰ ਅਰੈਸਟ ਕੀਤਾ? ਕਹਿੰਦਾ ਹਾਂ। ਮੈਂ ਕਿਉਂ?
ਅਸੀਂ ਵੀ ਇੱਥੇ ਇਗਨੋਰ ਕੀਤੀਆਂ ਨੇ, ਗਲਤ ਤੇ ਅਸੀਂ ਚੁੱਪ ਕਰ ਜਾਂਦੇ ਹਾਂ।
ਤੂੰ ਅਰੈਸਟ ਕਰਕੇ ਮੈਨੂੰ ਤਿੰਨ ਪੁਲਿਸ ਵਾਲੇ ਸੀ ਜਿਹੜੇ ਆਈਸ ਵਾਲੇ, ਛੇਵੀਂ ਫਲੋਰ ਤੇ ਮੈਨੂੰ ਲੈ ਗਏ।
ਸਰਕਾਰਾਂ ਹੋਣ, ਬੰਦੇ ਹੋਣ, ਲੀਡਰ ਹੋਣ, ਬਦਮਾਸ਼ ਹੋਣ, ਅਸੀਂ ਕਹਿ ਦਿੰਦੇ ਹਾਂ ਅਸੀਂ ਕੀ ਲੈਣਾ।
ਉੱਥੇ ਮੈਨੂੰ ਜਾ ਕੇ ਫੋਟੋ ਲੈ ਕੇ ਇੱਕ ਕਮਰੇ 'ਚ ਬੰਦ ਕਰਤਾ।
ਇਸੇ ਕਰਕੇ ਅੱਜ ਬਦਮਾਸ਼ੀ ਵੱਧ ਗਈ ਹੈ, ਲਾਅ ਐਂਡ ਆਰਡਰ ਖਰਾਬ ਹੈ, ਕਿਉਂਕਿ ਆਮ ਬੰਦਾ ਉਹਨਾਂ ਨੂੰ ਰੋਕਣ ਦੀ ਹਿੰਮਤ ਹੀ ਨਹੀਂ ਕਰਦਾ ਔਰ ਉਹਨਾਂ ਦੀ ਹਿੰਮਤ ਇੰਨਾ ਪੈ ਗਈ ਹੈ ਕਿ ਸ਼ਰੇਆਮ ਆਹ ਕੰਮ ਹੁੰਦੇ ਨੇ, ਰੋਡ ਐਕਸੀਡੈਂਟ ਹੁੰਦੇ ਨੇ, ਰੋਡ ਤੇ ਵਾਇਲੇਸ਼ਨ ਆਉਂਦੀਆਂ ਨੇ, ਰੈੱਡ ਲਾਈਟ ਤੇ
ਫਿਰ ਉਹ ਉੱਥੋਂ ਮੈਨੂੰ ਉਹਨਾਂ ਨੇ ਚੁੱਕਿਆ, ਜਾਰਜੀਆ ਲੈ ਗਏ। ਜਾਰਜੀਆ ਤੋਂ ਮੈਨੂੰ ਇੱਧਰ ਮੂਵ ਕਰਤਾ। ਹਾਲਾਤ ਤੇ ਸਾਰੇ ਹੀ ਖਰਾਬ ਸੀ।
Shows the moment a red semi-truck plowed into a number of vehicles on the westbound 10 freeway in Ontario just after 1 p.m.
ਰੁਕਣਾ ਅਸੀਂ ਆਪਦੇ ਆਪ ਦੀ ਹਤਕ ਸਮਝਦੇ ਹਾਂ। ਔਰ ਫਿਰ ਅਸੀਂ ਇਹ ਚੀਜ਼ਾਂ ਉੱਥੇ ਲੈ ਕੇ ਜਾਣਾ ਚਾਹੁੰਦੇ ਹਾਂ, ਚਾਹੇ ਅਮਰੀਕਾ ਹੋਵੇ, ਚਾਹੇ ਕੈਨੇਡਾ ਹੋਵੇ, Australia ਹੋਵੇ, ਨਿਊਜ਼ੀਲੈਂਡ ਹੋਵੇ, ਅਸੀਂ ਉੱਥੇ ਲੈ ਕੇ ਜਾਣਾ ਚਾਹੁੰਦੇ ਹਾਂ।
yesterday. The CHP told the LA Times the driver of this big rig is a 21-year-old man who is now under arrest on suspicion of driving under the influence of drugs.
ਸੜਕਾਂ ਅਸੀਂ ਰੋਕ ਲੈਂਦੇ ਹਾਂ। ਇਹ ਚੀਜ਼ਾਂ ਅਸੀਂ ਉੱਥੋਂ ਦੀ ਚੰਗੀਆਂ ਚੀਜ਼ਾਂ ਉਰੇ ਲੈ ਕੇ ਆਈਏ, ਉਰੇ ਦੇ ਲੋਕਾਂ ਨੂੰ ਜਦੋਂ ਆਉਂਦੇ ਆ ਤਾਂ ਦੱਸੀਏ ਅਸੀਂ ਵੀ ਉੱਥੇ ਕੀ ਕੀ ਚੰਗਾ ਹੈ, ਲੋਕ discipline ਨਾਲ ਕਿੱਦਾਂ ਖੜਦੇ, ਕਿੱਦਾਂ ਦੂਜੇ ਮੁੜਨ ਵਾਲੇ ਨੂੰ ਰਾਹ ਦਿੰਦੇ ਆ, ਕਿੱਦਾਂ ਪੈਦਲ ਚੱਲਣ ਵਾਲੇ ਨੂੰ ਰਾਹ ਦਿੰਦੇ ਆ, ਤੇ ਇਹ ਚੀਜ਼ਾਂ ਅਸੀਂ ਇੱਥੇ ਸਿੱਖੀਏ।
A total of four semis were involved and also four passenger vehicles, one of them exploding in flames. Three people were killed and four others were taken to local hospitals.
ਦੋਸਤੋ, ਮੇਰੀ video ਦਾ ਮਤਲਬ ਇਹੀ ਸੀ ਵੀ ਅਸੀਂ ਗਲਤ ਨੂੰ ਗਲਤ ਕਹਿਣਾ ਸਿੱਖ ਲਈਏ ਤੇ ਚੰਗੀ ਗੱਲ ਹੈ, ਇਸ ਦੇ ਨਾਲ ਸਾਡੀ ਵੀ ਇੱਜ਼ਤ ਵਧੇਗੀ ਤੇ ਉੱਥੇ ਜਿਹੜੇ ਹਜ਼ਾਰਾਂ ਲੋਕ ਨੇ ਉਹਨਾਂ ਦੀ ਵੀ ਜਦੋਂ ਅਸੀਂ ਕਿਸੇ ਸਹੀ ਬੰਦੇ ਦੀ support ਕਰਾਂਗੇ, ਸਾਡੀ ਸੁਣਵਾਈ ਹੋਵੇਗੀ, ਨਾ ਕਿ ਇਹ ਤਾਂ ਹਰ ਬੰਦੇ ਤੇ ਵੀਡੀਓ ਪਾਉਣ ਵਾਲੇ ਕੌਮ ਹੈ, ਇਹਨਾਂ ਦਾ ਕੁਝ ਨਹੀਂ ਹੋ ਸਕਦਾ।
This horrific crash happened just east of the 15 freeway and shut down all westbound lanes for more than 12 hours. Thousands of drivers were trapped in the gridlock just as the evening commute was getting underway. It also happened near the Ontario airport, so the crash likely delayed people that were trying to get to their flights.
ਦੇਖਦੇ ਰਹੋ ਸਾਡੀ ਵੀਡੀਓ, ਚੰਗੀ ਲੱਗੀ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ।